ਸਾਨੂੰ ਨਾ ਇਹਨਾਂ ਨੇ ਸਾਬਕਾ ਫੌਜੀ ਰਹਿਣ ਦਿੱਤਾ ਤੇ ਨਾ ਸਾਨੂੰ ਧਰਮੀ ਫੌਜੀ ਰਹਿਣ ਦਿੱਤਾ। ਔਰ ਮੈਂ ਦੋਵੇਂ ਹੱਥ ਜੋੜ ਕੇ ਭਾਈ ਬਲਦੇਵ ਸਿੰਘ ਦੀ ਹਾਜ਼ਰੀ ਦੇ ਵਿੱਚ ਮੈਂ ਸਾਰੇ UK ਨੂੰ ਬੇਨਤੀ ਕਰਦਾ, ਸਾਰੇ ਦੇਸ਼ਾਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਕੇ ਉਹ ਮਤੇ ਜਿਹੜੇ ਕੈਂਸਲ ਕਰਾਓ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆ ਦੇਖੋ, ਆ ਉਸ ਘੇਰੇ ਵਿੱਚ ਸੀ ਤੇ ਇਹਨਾਂ ਦੇ ਗਿੱਟੇ 'ਚ ਗੋਲੀ ਲੱਗੀ ਸੀ। ਆ ਦੇਖੋ, ਦੇਖੋ, ਮੱਖੀਆਂ ਅੱਜ ਵੀ ਬੈਠੀਆਂ, ਹਾਲਾਤ ਦੇਖ ਲਓ। ਤੇ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਧਰਮੀ ਫੌਜੀ ਮੰਨਣ ਨੂੰ ਤਿਆਰ ਨਹੀਂ। ਕਹਿੰਦੀ ਜੀ ਤੁਹਾਨੂੰ ਪੈਨਸ਼ਨ ਮਿਲਦੀ ਆ। ਦੱਸੋ, ਪੈਨਸ਼ਨ ਮਿਲਦੀ ਆ ਤੇ ਕੁਰਬਾਨੀ ਤਾਂ ਕੀਤੀ ਕਿ ਨਹੀਂ? ਬੈਰਕਾਂ ਤਾਂ ਛੱਡਿਆ ਕਿ ਨਹੀਂ? ਜੇਲ੍ਹਾਂ ਤਾਂ ਕੱਟੀਆਂ ਕਿ ਨਹੀਂ? ਜੇ ਕੋਈ ਆਪਣੇ ਵਕੀਲ ਕਰਕੇ ਜਾਂ ਆਪਣੇ ਹਿੰਮਤ ਦੇ ਨਾਲ ਪੈਨਸ਼ਨ ਲੈ ਲਈ, ਨੌਕਰੀ ਕੀਤੀ ਦੀ ਪੈਨਸ਼ਨ ਲੈਂਦੇ ਆ, ਅੱਵਲ ਤਾਂ ਮਿਲਦੀ ਨਹੀਂ ਕਿਸੇ ਨੂੰ। ਜੂਨ 84 ਦੇ ਸ਼ਹੀਦਾਂ ਦੀ ਤੇ ਆਹ ਜਿਹੜੇ ਸਿੰਘ ਆ ਨਾ, ਜਿਹੜੇ ਸ਼ਹੀਦ ਹੋਏ ਆ, ਇਹਨਾਂ ਦੀ ਫੋਟੋ ਉੱਥੇ ਜ਼ਰੂਰ ਲੱਗਣੀ ਚਾਹੀਦੀ ਆ। ਇਹਨਾਂ ਵਿਚਾਰੇ ਧਰਮੀ ਫੌਜੀ ਵੀਰਾਂ ਦਾ ਇਹ ਆ ਵੀ ਨਾ ਤਾਂ ਸਾਨੂੰ ਚੱਜ ਨਾਲ ਸ਼ਹੀਦ ਮੰਨਣ ਨੂੰ ਤਿਆਰ ਆ ਤੇ ਨਾ ਸਾਨੂੰ ਕੋਈ ਧਰਮੀ ਫੌਜੀ ਮੰਨਣ ਨੂੰ ਤਿਆਰ ਆ। ਤੇ ਜਿਹੜਾ ਇਹਨਾਂ ਨੇ ਸਥਾਨ ਬਣਾਉਣਾ, ਜਿੱਥੇ ਤੁਸੀਂ ਇਹਨਾਂ ਨੂੰ ਸਥਾਨ ਵਾਸਤੇ ਮਾਇਆ ਭੇਜਣੀ ਆ, ਹਰ ਇੱਕ ਗੁਰਦੁਆਰਾ ਉਹ ਲਿਖ ਕੇ ਪਾਵੇ ਵੀ ਇਹਨਾਂ ਧਰਮੀ ਫੌਜੀਆਂ ਨੂੰ ਇੱਕ ਮਤਾ ਪਾ ਕੇ ਧਰਮੀ ਫੌਜੀ ਮੰਨਿਆ ਜਾਵੇ। 6 ਜੂਨ ਨੂੰ ਜਦੋਂ ਇਹਨਾਂ ਨੇ ਬੈਰਕਾਂ ਛੱਡੀਆਂ ਸੀ, ਅਬੋਹਰ ਵਿਖੇ ਇਹਨਾਂ ਦਾ ਮੁਕਾਬਲਾ ਹੋਇਆ ਸੀ। ਇਹਨਾਂ ਨੇ ਡਟ ਕੇ ਪਰਵਾਹ ਨਹੀਂ ਕੀਤੀ, ਹਥਿਆਰ ਵੀ ਸਿੱਟ ਸਕਦੇ ਸੀ, ਮਾਫੀ ਵੀ ਮੰਗ ਸਕਦੇ ਸੀ, ਪਰ ਸ਼ਹੀਦੀਆਂ ਪਾ ਗਏ ਤੇ ਇਹਨਾਂ ਦੀ ਯਾਦਗਾਰ ਉੱਥੇ ਬਣ ਰਹੀ ਆ। ਉਹਨਾਂ ਵਾਸਤੇ UK ਦੀਆਂ, ਯੂਰਪ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ। ਮੈਂ ਸਪਸ਼ਟ ਤੌਰ ਤੇ ਕਹਿਣਾ ਤੇ ਇਹਨਾਂ ਦੀ ਕਰਨੀ ਆ ਸਿੱਧੇ ਹੋ ਕੇ ਡਟ ਕੇ ਮਦਦ। ਉਸ ਤੋਂ ਬਾਅਦ ਅਗਲਾ ਪਤਾ ਨਹੀਂ ਸਰਕਾਰ ਦਾ ਕੀ ਪ੍ਰੋਗਰਾਮ ਸੀ। ਇਹਨਾਂ ਦਾ ਆਲੀਸ਼ਾਨ ਯਾਦਗਾਰ ਬਣਨੀ ਚਾਹੀਦੀ ਆ ਔਰ ਇਹਨਾਂ ਨੂੰ ਪੂਰਾ ਮਾਣ ਸਨਮਾਨ ਮਿਲਣਾ ਚਾਹੀਦਾ। ਜੋ ਅੱਜ ਇਹ ਧਰਮੀ ਫੌਜੀਆਂ ਨੂੰ ਸਨਮਾਨਿਤ ਕੀਤਾ ਗਿਆ, ਇਹ UK ਤੇ ਯੂਰਪ ਦੀਆਂ ਸਮੁੱਚੀਆਂ ਸੰਗਤਾਂ, ਸਮੁੱਚੀਆਂ ਪ੍ਰਬੰਧਕ ਕਮੇਟੀਆਂ ਤੇ ਸਮੁੱਚੀਆਂ ਜਥੇਬੰਦੀਆਂ ਵੱਲੋਂ ਤੁਹਾਡੀ ਕੁਰਬਾਨੀ ਅੱਗੇ ਸਾਡਾ ਸਿਰ ਝੁਕਦਾ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਯੂਰਪ ਦੀਆਂ ਤੇ UK ਦੀਆਂ, ਇੰਗਲੈਂਡ ਦੀਆਂ ਸੰਗਤਾਂ, ਜਿਹੜਾ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਉਹਦੇ ਨਾਲ ਵੱਧ ਚੜ੍ਹ ਕੇ ਤਨ ਤੇ ਮਨ ਧਨ ਦੇ ਨਾਲ ਤੁਹਾਡਾ ਸਹਿਯੋਗ ਦਿੱਤਾ ਜਾਊਗਾ।
UK ਤੋਂ ਆਏ ਭਾਈ ਬਲਦੇਵ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਸੰਨ 12 ਦੇ ਵਿੱਚ ਚੈਨਲ ਦੇ ਮਾਲਕ ਸਰਦਾਰ ਰਣਧੀਰ ਸਿੰਘ ਜੀ ਨੇ 16 ਕਰੋੜ ਰੁਪਈਆ ਭੇਜਿਆ ਸੀ, ਜਿਹੜਾ ਕੁਛ ਊਣਤਾਈਆਂ ਕਰਕੇ ਤੇ ਸਾਡੀ ਆਪਸ ਵਿੱਚ ਧਰਮੀ ਫੌਜੀ ਪਾਟੋ ਧਾੜ ਕਰਕੇ ਉਹ ਜਿਹੜਾ ਸੀ ਨਹੀਂ ਵੰਡਿਆ ਗਿਆ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨਾ ਛਾਡੇ ਖੇਤ। 6 ਜੂਨ ਤੋਂ ਬਾਅਦ ਸ਼ੁਰੂ ਹੁੰਦਾ ਹੈ ਸਿੱਖ ਫੌਜੀਆਂ ਦਾ ਭਾਰਤੀ ਫੌਜ ਨਾਲ ਯੁੱਧ ਵਰਗਾ ਮੁਕਾਬਲਾ। ਰੇਡੀਓ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਤੇ ਸੰਤਾਂ ਦੀ ਸ਼ਹਾਦਤ ਦੀ ਖਬਰ ਸੁਣ ਕੇ ਸਿੱਖ ਫੌਜੀਆਂ ਨੇ ਬਗਾਵਤ ਕਰਦੇ ਹੋਏ ਅਸਲੇ ਨਾਲ ਗੱਡੀਆਂ ਭਰ ਕੇ ਅੰਮ੍ਰਿਤਸਰ ਨੂੰ ਚਾਲੇ ਪਾ ਦਿੱਤੇ, ਬੈਰਕਾਂ ਛੱਡ ਦਿੱਤੀਆਂ ਤੇ ਰਸਤੇ 'ਚ ਭਾਰਤੀ ਫੌਜ ਦੇ ਹਮਲੇ 'ਚ ਕਈ ਸਿੱਖ ਫੌਜੀ ਸ਼ਹੀਦ ਹੋਏ, ਕਈ ਜ਼ਖਮੀ ਹੋਏ, ਕਈ ਫੜੇ ਗਏ। ਉਹਨਾਂ ਨੂੰ ਹੀ ਧਰਮੀ ਫੌਜੀ ਕਿਹਾ ਜਾਂਦਾ ਹੈ।
41 ਸਾਲ ਹੋ ਗਏ, SGPC ਸਮੇਤ ਕਿਸੇ ਨੇ ਵੀ ਇਹਨਾਂ ਦੀ ਸਾਰ ਨਹੀਂ ਲਈ। ਸ਼ਹੀਦੀ ਪਹਿਰੇ ਦਾ ਕੌਤਕ ਦੇਖੋ, ਗੁਰੂ ਰਾਮਦਾਸ ਜੀ ਦੇ ਘਰ ਦਾ ਕੌਤਕ ਦੇਖੋ। UK ਦੀ ਧਰਤੀ ਤੋਂ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਭਾਈ ਬਲਦੇਵ ਸਿੰਘ ਜੀ ਦੇ ਸਿਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੱਥ ਧਰ ਕੇ ਐਸੀ ਸੇਵਾ ਬਖਸ਼ ਦਿੱਤੀ ਜੋ ਸ਼ਹੀਦ ਧਰਮੀ ਫੌਜੀਆਂ ਦਾ ਇਤਿਹਾਸ ਸਿਰਜੇਗੀ। ਬੱਚੇ ਬੱਚੇ ਤੱਕ ਧਰਮੀ ਫੌਜੀਆਂ ਦੀਆਂ ਸ਼ਹਾਦਤਾਂ, ਯੁੱਧ ਵਰਗੇ ਮੁਕਾਬਲਿਆਂ, ਜ਼ੁਲਮੀ ਤਸੀਹਿਆਂ ਦੀ ਵੀਰ ਗਾਥਾ ਪਹੁੰਚਾਈ ਜਾਵੇਗੀ। UK ਤੋਂ ਵਿਸ਼ੇਸ਼ ਤੌਰ ਤੇ ਧਰਮੀ ਫੌਜੀਆਂ ਦਾ ਸਨਮਾਨ ਕਰਨ ਪਹੁੰਚੇ ਭਾਈ ਬਲਦੇਵ ਸਿੰਘ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਅਰਦਾਸ ਜੋਦੜੀ ਕੀਤੀ ਤੇ ਧਰਮੀ ਫੌਜੀਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ। ਬਟਾਲਾ ਦੇ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਵਿਖੇ ਧਰਮੀ ਫੌਜੀਆਂ ਦੇ ਪ੍ਰਧਾਨ ਬਲਦੇਵ ਸਿੰਘ ਨੇ UK ਤੋਂ ਆਏ ਭਾਈ ਬਲਦੇਵ ਸਿੰਘ ਦਾ ਗੁਰੂ ਦੀ ਹਜ਼ੂਰੀ 'ਚ ਸਨਮਾਨ ਕੀਤਾ ਤੇ ਵਿਦੇਸ਼ ਦੀ ਸੰਗਤ ਦਾ ਧੰਨਵਾਦ ਕੀਤਾ। ਇਸ ਮੌਕੇ UK ਤੋਂ ਆਏ ਭਾਈ ਬਲਦੇਵ ਸਿੰਘ ਨੇ ਧਰਮੀ ਫੌਜੀਆਂ ਦੀ ਅਬੋਹਰ 'ਚ ਸ਼ਹੀਦ ਤੇ ਫੱਟੜ ਸਿੱਖ ਫੌਜੀਆਂ ਦੀ ਬਣ ਰਹੀ ਯਾਦਗਾਰ ਤੇ ਕੀ ਅਪੀਲ ਕੀਤੀ ਸੰਗਤਾਂ ਨੂੰ, ਤੁਸੀਂ ਸੁਣਿਓ ਜ਼ਰੂਰ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆ ਦੇਖੋ, ਆ ਉਸ ਘੇਰੇ ਵਿੱਚ ਸੀ ਤੇ ਇਹਨਾਂ ਦੇ ਗਿੱਟੇ 'ਚ ਗੋਲੀ ਲੱਗੀ ਸੀ। ਆ ਦੇਖ ਲਓ ਕੀ ਆ, ਨੇੜੇ ਕਰਕੇ, ਨੇੜੇ ਕਰਕੇ।
ਮੈਂ ਕਰਦਾ।
ਗਿੱਟੇ 'ਚ ਗੋਲੀ ਵੱਜੀ ਸੀ। ਇਹ ਗੱਡੀ 'ਚ ਵੀ ਨਹੀਂ ਬਹਿ ਸਕਦਾ,
ਉੱਤੋਂ ਘੁੰਮ ਨਹੀਂ ਸਕਦੇ, ਉੱਤੇ ਵੀ ਸਰੀਰ
ਘੁੰਮ ਵੀ ਨਹੀਂ ਸਕਦਾ। ਏਦਾਂ ਖੜੇ ਰਹਿਣਾ, ਏਦਾਂ ਖੜੇ ਰਹਿਣਾ, ਧੌਣ ਵੀ ਨਹੀਂ ਮੁੜਦੀ। ਦੇਖੋ ਕਿੱਡੀ ਇਹਨਾਂ ਦੀ ਸੇਵਾ ਸੀ। ਤੇ ਇਸ ਕਰਕੇ ਇਹਨਾਂ ਦੀ ਜਿੱਦਾਂ ਵੀ ਹੋ ਸਕੇ ਹੈਗੀ, ਹੋਰ ਆਪਣੇ ਕੋਲ ਬੜੇ ਡੇਰੇ ਆ, ਹੋਰ ਬਾਬੇ ਆ, ਬੜਾ ਬੜਾ ਕੁਛ ਅੱਜ ਕੱਲ੍ਹ ਚੱਲਦਾ, ਪਰ ਇਹਨਾਂ ਦੀ ਜਿਹੜੀ ਬਾਰ-ਬਾਰ ਮੈਂ ਕਹਿ ਰਿਹਾ, ਦੇਖੋ ਹਾਲਾਤ ਕੀ ਆ, ਆਪਾਂ ਨੇ ਡਟ ਕੇ ਸੇਵਾ ਕਰਨੀ ਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਇੱਥੇ ਸਾਡੀ ਧਰਮੀ ਫੌਜੀਆਂ ਦੇ ਨਾਲ ਮੁਲਾਕਾਤ ਹੋਈ ਆ, ਜੋ ਉਹਨੇ ਆਪਣੇ ਬਾਰੇ ਕਾਫੀ ਕੁਝ ਦੱਸਿਆ ਆ। ਜੋ ਨੇ ਜਿਹੜੇ ਉਦੋਂ ਜਿਹਨਾਂ ਨੇ 6 ਜੂਨ ਰਾਤ ਨੂੰ ਬੈਰਕਾਂ ਛੱਡੀਆਂ ਸੀ, ਜਿਹੜੇ ਅਬੋਹਰ ਸੀ ਨਾ, ਅਬੋਹਰ ਵਿਖੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ। ਦੇਖੋ ਕਿੰਨੀ ਉਹਨਾਂ ਦੀ ਛੋਟੀ ਛੋਟੀ ਉਮਰ ਸੀ। ਆ ਦੇਖੋ ਕਿੰਨੀਆਂ ਦਾੜ੍ਹੀ ਵੀ ਨਹੀਂ ਆਈ ਹਜੇ, 2-2, 4-4 ਮਹੀਨੇ ਸਾਲ ਦੀ ਜਿਹਨਾਂ ਨੂੰ ਸਰਵਿਸ ਹੋਈ ਸੀ ਹਜੇ ਉਹਨਾਂ ਦੀ। ਇਹਨਾਂ ਨੇ ਬੈਰਕਾਂ ਛੱਡੀਆਂ ਸੀ ਤੇ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਧਰਮੀ ਫੌਜੀ ਮੰਨਣ ਨੂੰ ਤਿਆਰ ਨਹੀਂ। ਕਹਿੰਦੀ ਜੀ ਤੁਹਾਨੂੰ ਪੈਨਸ਼ਨ ਮਿਲਦੀ ਆ। ਦੱਸੋ, ਪੈਨਸ਼ਨ ਮਿਲਦੀ ਆ ਤੇ ਕੁਰਬਾਨੀ ਤਾਂ ਕੀਤੀ ਕਿ ਨਹੀਂ? ਬੈਰਕਾਂ ਤਾਂ ਛੱਡਿਆ ਕਿ ਨਹੀਂ? ਜੇਲ੍ਹਾਂ ਤਾਂ ਕੱਟੀਆਂ ਕਿ ਨਹੀਂ? ਜੇ ਕੋਈ ਆਪਣੇ ਵਕੀਲ ਕਰਕੇ ਜਾਂ ਆਪਣੇ ਹਿੰਮਤ ਦੇ ਨਾਲ ਪੈਨਸ਼ਨ ਲੈ ਲਈ, ਨੌਕਰੀ ਕੀਤੀ ਦੀ ਪੈਨਸ਼ਨ ਲੈਂਦੇ ਆ, ਅੱਵਲ ਤਾਂ ਮਿਲਦੀ ਨਹੀਂ ਕਿਸੇ ਨੂੰ। ਅਸੀਂ ਬੇਨਤੀ ਕਰਦੇ ਆ ਜੋ ਕਿ ਉੱਥੇ ਸ਼ਹੀਦੀ ਗੈਲਰੀ ਬਣਾਈ ਗਈ ਆ ਜੂਨ 84 ਦੇ ਸ਼ਹੀਦਾਂ ਦੀ, ਤੇ ਆਹ ਜਿਹੜੇ ਸਿੰਘ ਆ ਨਾ ਜਿਹੜੇ ਸ਼ਹੀਦ ਹੋਏ ਆ, ਇਹਨਾਂ ਦੀ ਫੋਟੋ ਉੱਥੇ ਜ਼ਰੂਰ ਲੱਗਣੀ ਚਾਹੀਦੀ ਆ। ਦੂਸਰੀ ਗੱਲ ਵੀ ਇਹਨਾਂ ਨੇ ਇਹਨਾਂ ਸ਼ਹੀਦੀ, ਦੇਖੋ 13 ਸਿੰਘ ਸ਼ਹੀਦ ਹੋਏ ਆ ਹਰਿਮੰਦਰ ਸਾਹਿਬ 78 ਦੇ ਵਿੱਚ, ਉਹਨਾਂ ਦੀ ਕੁਰਬਾਨੀ ਤੋਂ ਕੌਮ ਵਿੱਚ ਜਾਗਰਤੀ ਆਈ ਸੀ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਖਾਲਸਾ ਪੰਥ ਦੇ ਝੰਡੇ ਝੂਲ ਰਹੇ ਆ। ਸ਼ੁਰੂਆਤ ਕਿੱਥੋਂ ਹੋਈ ਸੀ? 13 ਸਿੰਘਾਂ ਨੇ ਕੁਰਬਾਨੀ ਕੀਤੀ ਸੀ। ਉਸ ਤੋਂ ਬਾਅਦ ਜੂਨ 84 ਚ ਕੁਰਬਾਨੀ ਹੋਈ। ਦੁਨੀਆ ਭਰ ਦੇ ਵਿੱਚ ਖਾਲਸੇ ਦੇ ਝੰਡੇ ਝੂਲਦੇ ਆ, ਪਰ ਇਹਨਾਂ ਵਿਚਾਰੇ ਧਰਮੀ ਫੌਜੀ ਵੀਰਾਂ ਦਾ ਇਹ ਆ ਵੀ ਨਾ ਤਾਂ ਸਾਨੂੰ ਚੱਜ ਨਾਲ ਸ਼ਹੀਦ ਮੰਨਣ ਨੂੰ ਤਿਆਰ ਆ ਤੇ ਨਾ ਸਾਨੂੰ ਕੋਈ ਧਰਮੀ ਫੌਜੀ ਮੰਨਣ ਨੂੰ ਤਿਆਰ ਆ।
ਤੇ ਜਿਹੜਾ ਇਹਨਾਂ ਨੇ ਸਥਾਨ ਬਣਾਉਣਾ, ਜਿੱਥੇ ਤੁਸੀਂ ਇਹਨਾਂ ਨੂੰ ਸਥਾਨ ਵਾਸਤੇ ਮਾਇਆ ਭੇਜਣੀ ਆ, ਹਰ ਇੱਕ ਗੁਰਦੁਆਰਾ ਉਹ ਲਿਖ ਕੇ ਪਾਵੇ ਵੀ ਇਹਨਾਂ ਧਰਮੀ ਫੌਜੀਆਂ ਨੂੰ ਇੱਕ ਮਤਾ ਪਾ ਕੇ ਧਰਮੀ ਫੌਜੀ ਮੰਨਿਆ ਜਾਵੇ। ਤੇ ਔਰ ਆਹ ਜਿਹੜੇ ਸਿੰਘ ਸ਼ਹੀਦ ਹੋਏ ਆ, ਜਿਹੜੀ ਗੈਲਰੀ ਆ, ਗੈਲਰੀ ਦੇ ਵਿੱਚ ਇਹਨਾਂ ਦੀ ਫੋਟੋ ਲਾਈ ਜਾਵੇ। ਅਸੀਂ ਪਰਸਨਲੀ ਤੌਰ ਤੇ ਵੀ ਉਹਨਾਂ ਨੂੰ ਬੇਨਤੀ ਕਰਾਂਗੇ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੂੰ, ਜਿਹਨੇ ਬਹੁਤ ਵੱਡਾ ਯੋਗਦਾਨ ਪਾ ਕੇ ਉਹ ਸ਼ਹੀਦੀ ਗੈਲਰੀ ਤਿਆਰ ਕੀਤੀ ਆ। ਇਹ 6 ਜੂਨ ਨੂੰ ਜਦੋਂ ਇਹਨਾਂ ਨੇ ਬੈਰਕਾਂ ਛੱਡੀਆਂ ਸੀ, ਅਬੋਹਰ ਵਿਖੇ ਇਹਨਾਂ ਦਾ ਮੁਕਾਬਲਾ ਹੋਇਆ ਸੀ। ਇਹਨਾਂ ਨੇ ਡਟ ਕੇ ਪਰਵਾਹ ਨਹੀਂ ਕੀਤੀ, ਹਥਿਆਰ ਵੀ ਸੁੱਟ ਸਕਦੇ ਸੀ, ਮਾਫੀ ਵੀ ਮੰਗ ਸਕਦੇ ਸੀ, ਪਰ ਸ਼ਹੀਦੀਆਂ ਪਾ ਗਏ ਤੇ ਇਹਨਾਂ ਦੀ ਯਾਦਗਾਰ ਉੱਥੇ ਬਣ ਰਹੀ ਆ। ਉਹਨਾਂ ਵਾਸਤੇ UK ਦੀਆਂ, ਯੂਰਪ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ। ਹੋਰ ਵੀ ਅਸੀਂ ਜਿਹੜਾ ਕਾਰ ਸੇਵਾ ਵਾਲੇ ਉਹਨਾਂ ਮਹਾਂਪੁਰਸ਼ਾਂ ਤੱਕ ਵੀ ਬੇਨਤੀ ਕਰਾਂਗੇ, ਇਹ ਸਾਡੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ। ਇੱਕ ਧਰਮੀ ਫੌਜੀ ਦੀ
ਮੋਬਾਈਲ ਬੰਦ ਕਰੋ।
ਮੈਨੂੰ ਵੀਡੀਓ ਮਿਲੀ ਸੀ, ਜਿਹਦੇ ਸੰਬੰਧ ਵਿੱਚ ਮੈਂ ਮਾਮੂਲੀ ਜਿਹੀ ਉਹਨਾਂ ਨੂੰ ਅਚਨਚੇਤ ਸੇਵਾ ਭੇਜਤੀ। ਅੱਜ ਇੱਥੇ ਆਏ ਤਾਂ ਬੜੇ ਵਿਚਾਰੇ ਸਾਰੇ ਇਕੱਠੇ ਹੋਏ ਆ, ਬੜਾ ਮੈਨੂੰ ਮਾਣ ਬਖਸ਼ਿਆ। ਪੈਸੇ ਤਾਂ ਬਹੁਤ ਜਗ੍ਹਾ ਭੇਜੇ ਆ। ਜੋ ਮੈਂ ਇਹਨਾਂ ਦੀਆਂ ਛੋਟੀ ਛੋਟੀਆਂ ਗੱਲਾਂ ਸੁਣੀਆਂ ਵੀ ਕਿੱਦਾਂ ਭੱਜੇ, ਕਿੱਦਾਂ ਕਰੇ। 40 ਸਾਲਾਂ ਦੇ ਵਿੱਚ ਮੈਂ ਕਿਸੇ ਦੀ ਇੰਟਰਵਿਊ ਨਹੀਂ ਸੁਣੀ, ਕਿਤੇ ਧਰਮੀ ਫੌਜੀਆਂ ਦੀ ਗੱਲ ਚੱਲੀ ਹੋਵੇ ਜਾਂ ਉਹਨਾਂ ਦਾ ਦੱਸਿਆ ਹੋਵੇ ਤੁਸੀਂ ਕਿੱਦਾਂ ਨੱਠੇ ਆ। ਹੋ ਸਕਦਾ ਮੈਂ ਨਾ ਸੁਣੀ, ਪਰ ਇੰਨੀ ਮੈਂ ਬਹੁਤੀ ਨਹੀਂ ਸੁਣੀ। ਮੈਂ UK ਦੀਆਂ, ਯੂਰਪ ਦੀਆਂ ਸੰਗਤਾਂ ਨੂੰ ਇੱਕ ਵਿਸ਼ੇਸ਼ ਤੌਰ ਤੇ ਬੇਨਤੀ ਕਰਨੀ ਆ। ਇਹਨਾਂ ਨੇ ਇੱਕ ਜਗ੍ਹਾ ਲਈ ਆ 2017 ਦੇ ਵਿੱਚ, ਉੱਥੇ ਥੋੜ੍ਹੀਆਂ ਟੀਨਾਂ ਪਾ ਕੇ ਇੱਕ ਛੋਟਾ ਜਿਹਾ ਕਮਰਾ ਬਣਾ ਕੇ ਤੇ ਉਹਨੂੰ ਚਲਾ ਰਿਹਾ। ਹਜੇ ਉਹਦਾ ਕੋਈ ਮੂੰਹ ਮੱਥਾ ਕੋਈ ਨਹੀਂ ਬਣਿਆ। ਇੱਕ ਛੋਟਾ ਜਿਹਾ 2 ਕਨਾਲ ਕੁ ਜਗ੍ਹਾ ਲਈ ਆ, ਉਹਦੇ ਵਿੱਚੋਂ ਵੀ ਖਰੇ 4 ਮਰਲੇ ਜਿਹੜੀ ਰੋਡ ਬਣੀ ਉਹਦੇ ਵਿੱਚ ਆ ਗਈ ਆ। ਮੈਂ ਸਪਸ਼ਟ ਤੌਰ ਤੇ ਕਹਿਣਾ ਤੇ ਇਹਨਾਂ ਦੀ ਕਰਨੀ ਆ ਸਿੱਧੇ ਹੋ ਕੇ ਡਟ ਕੇ ਮਦਦ, ਜਿੰਨੇ ਵੀ ਗੁਰਦੁਆਰਾ ਸਾਹਿਬ UK ਤੇ ਯੂਰਪ ਦੇ ਆ। ਪਰ ਇੱਕ ਅਫਸੋਸ ਵਾਲੀ ਗੱਲ ਆ, ਜੋ ਇਹਨਾਂ ਤੋਂ ਪੁੱਛਿਆ, ਧਾਰਮਿਕ ਕਮੇਟੀ ਹਜੇ ਇਹਨਾਂ ਨੂੰ ਐਕਸੈਪਟ ਹੀ ਨਹੀਂ ਕਰ ਰਹੀ। ਆਪਣੀ ਸ਼੍ਰੋਮਣੀ ਕਮੇਟੀ ਜਿਹੜੀ ਨਾ, ਉਹ ਐਕਸੈਪਟ ਹੀ ਨਹੀਂ ਕਰ ਰਹੀ ਵੀ ਤੁਸੀਂ ਧਰਮੀ ਫੌਜੀ ਵੀ ਹੈਗੇ ਆ, ਮੰਨਣ ਨੂੰ ਤਿਆਰ ਨਹੀਂ। ਅੱਛਾ, ਹੁਣ ਦੱਸੋ ਕੀ ਕਰਨ? ਚਲੋ, ਜਿਹੜੀ ਸ਼੍ਰੋਮਣੀ ਕਮੇਟੀ ਆ, ਉਹਦੇ ਕੰਮ ਹੀ ਇਦਾਂ ਦੇ ਆ ਕਿ ਉਹਨਾਂ ਦੀ ਸਰਕਾਰ ਦਾ ਪ੍ਰੈਸ਼ਰ ਆ, ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ। ਜਿਹੜੇ UK ਤੇ ਯੂਰਪ ਸੰਗਤਾਂ ਬੈਠੀਆਂ ਨਾ, ਉਹਨਾਂ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ। ਸਾਰਾ ਜੋ ਡਾਟਾ ਬਣ ਕੇ ਜਿਹੜੀ ਜਗ੍ਹਾ ਜੋ ਭਾਈ ਸਾਹਿਬ ਆ, ਇਹ ਗੱਲ ਤੁਹਾਡੇ ਕੋਲ ਪਹੁੰਚ ਜਾਣੀ ਆ। ਇਹਨਾਂ ਨੇ ਦੇਖੋ ਇੰਨਾ ਕੁਝ ਕਰਦੇ ਬਾਅਦ ਜੀ, ਇਹਨੇ ਕਿਹਾ ਵੀ ਪੰਜ ਸੱਤ ਕੁ ਸਾਡੇ ਹੋਣਗੇ ਨਾਲ ਦੇ ਮੈਂਬਰ ਜਿਨ੍ਹਾਂ ਨੂੰ ਕੋਈ ਆਰਥਿਕ ਤੌਰ ਤੇ ਕਮਜ਼ੋਰ ਹੈ, ਚਲੋ ਅਸੀਂ ਠੀਕ ਆ। ਬਾਕੀ ਕਹਿੰਦੇ ਠੀਕ ਆ, ਪਰ ਸਾਨੂੰ ਇਹਨਾਂ ਅੱਜ ਤੱਕ ਇਹਨਾਂ ਨੇ ਸਨਮਾਨ ਹੀ ਨਹੀਂ ਕੀਤਾ। ਕਿੰਨਾ ਦੇਖੋ ਧਰਮੀ ਫੌਜੀਆਂ ਦਾ ਕਿੰਨਾ ਵੱਡਾ ਯੋਗਦਾਨ। ਜੇ ਉਦੋਂ ਇਹ ਇੰਨੀ ਕਾਰਵਾਈ ਨਾ ਕਰਦੇ, ਅਟੈਕ ਤੋਂ ਬਾਅਦ ਅਗਲਾ ਪਤਾ ਨਹੀਂ ਸਰਕਾਰ ਦਾ ਕੀ ਪ੍ਰੋਗਰਾਮ ਸੀ, ਲੱਭਣਾ ਸੀ ਕਿ ਨਹੀਂ। ਜਿੱਦਾਂ ਨੇ ਦੱਸਦੇ ਆ ਵੀ ਅਸੀਂ ਇੰਨੀ ਤਰੀਕ ਨੂੰ ਸ਼ੁਰੂ ਹੋਏ ਆ, ਇੱਦਾਂ ਅਸੀਂ ਇੱਥੇ ਆ, ਇੱਦਾਂ ਸਾਨੂੰ ਰੋਕਿਆ ਗਿਆ, ਇੱਦਾਂ ਕੀਤਾ ਗਿਆ। ਬਹੁਤ ਉਹਨਾਂ ਦੀ ਦੁਖਦਾਈ ਗੱਲ ਆ। ਸਮੁੱਚੀਆਂ ਸੰਗਤਾਂ ਨੂੰ, UK ਦੀਆਂ, ਯੂਰਪ ਦੀਆਂ ਨੂੰ, ਇੱਥੋਂ ਤਾਂ ਸਾਡੀ ਚਲੋ ਬਹੁਤ, ਪਰ ਇੱਥੇ ਵੀ ਜਿਹੜੇ ਕਾਰ ਸੇਵਾ ਵਾਲੇ ਆ, ਉਹਨਾਂ ਨੂੰ ਕਹਾਂਗੇ ਇਹਨਾਂ ਦਾ ਆਲੀਸ਼ਾਨ ਯਾਦਗਾਰ ਬਣਨੀ ਚਾਹੀਦੀ ਆ ਔਰ ਇਹਨਾਂ ਨੂੰ ਪੂਰਾ ਮਾਣ ਸਨਮਾਨ ਮਿਲਣਾ ਚਾਹੀਦਾ। ਜਿਹੜੀ ਸ਼ਹੀਦੀ ਗੈਲਰੀ ਬਣੀ ਆ ਦਰਬਾਰ ਸਾਹਿਬ 'ਚ ਅਕਾਲ ਤਖਤ ਤੇ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੇ ਸੰਪਰਕ ਕੀਤਾ ਸੀ, ਮੇਰਾ ਸੰਪਰਕ ਹੋਇਆ ਨਹੀਂ। ਪਿਛਲੀ ਵੀਡੀਓ ਵਿੱਚ ਵੀ ਮੈਂ ਕਿਹਾ ਸੀ ਜ਼ਰੂਰ, ਜਿਹੜੇ ਜਿੱਦਾਂ ਦੱਸਿਆ ਵੀ ਚਲੋ 13 ਸਿੰਘ ਕਿੱਥੇ ਤੁਹਾਡੇ ਸ਼ਹੀਦ ਹੋਏ ਸੀ ਉਹ? ਅਬੋਹਰ, ਜਿਹੜੇ ਬਾਈਪਾਸ ਤੇ 13 ਸਿੰਘ ਸ਼ਹੀਦ ਹੋਏ ਸੀ। ਜਗ੍ਹਾ ਵੀ ਤੁਸੀਂ ਉੱਥੇ ਲਈ ਆ? ਹਾਂ, ਉੱਥੇ ਉਹਨਾਂ ਦੀ ਜਗ੍ਹਾ ਵਿੱਚ 25 ਜ਼ਖਮੀ ਹੋਏ ਸੀ ਜਿਹੜੇ ਸਿੰਘ, ਉਹਨਾਂ ਦੀ ਜਗ੍ਹਾ ਬਣਾਉਣੀ ਆ। ਸਮੁੱਚੀਆਂ ਸੰਗਤਾਂ ਨੂੰ ਦੇਖੋ ਅਸੀਂ ਬੇਨਤੀ ਕਰਦੇ ਹਾਂ, ਬੜੀ ਵਾਰੀ ਤੁਸੀਂ ਸਾਨੂੰ ਕਿਹਾ ਜੀ ਆਹ ਲੈ ਲਓ ਪੈਸੇ, ਅਸੀਂ ਤੁਹਾਨੂੰ ਨਾ ਕਰ ਦੇਣਾ, ਪਰ ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਨਹੀਂ ਪ੍ਰੋਗਰਾਮ ਲਿਖਿਆ, ਆਪਾਂ ਤਕੜੇ ਹੋ ਕੇ ਇਹਨਾਂ ਦੀ ਸਪੋਰਟ ਕਰਨੀ ਆ। ਮੈਂ ਇੱਕ ਹੋਰ ਦੱਸ ਦਵਾਂ, ਪਿੱਛੇ ਜਿਹੇ ਇੱਕ ਜਲੰਧਰ ਦਾ ਰਾਗੀ ਸਿੰਘ ਤੇ ਸਾਈਡ ਦਾ ਜਿਹੜਾ ਸੀ ਉਹ ਕੋਈ ਚੜ੍ਹਾਈ ਕਰ ਗਿਆ ਸੀ ਤੇ ਉਹਦੀ ਖਰੇ ਇੱਕ ਬੱਚੀ ਸੀ, 52,000 ਪਾਉਂਡ ਉਹਦੇ ਘਰ ਆਇਆ ਸੀ। ਅਸੀਂ ਵਿਰੋਧ ਵੀ ਕੀਤਾ ਸੀ ਵੀ ਤੁਸੀਂ ਗਲਤ ਕੰਮ ਕੀਤਾ। ਹੁਣ ਤੁਸੀਂ ਦੇਖ ਲਓ ਕਿੰਨੇ ਵੀਰ ਧਰਮੀ ਫੌਜੀ ਆ, ਇਹਨੇ ਕੋਈ ਪੈਸਾ ਤੁਹਾਡੇ ਲੈ ਘਰ ਨਹੀਂ ਲੈ ਕੇ ਜਾਣਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਇਹ ਧਰਮੀ ਫੌਜੀ ਵੀ ਕੋਈ ਹੋਏ ਸੀ। ਇਹਨਾਂ ਦਾ ਪੂਰਾ ਉੱਤੇ ਇਤਿਹਾਸ ਲਿਖਿਆ ਜਾਊਗਾ। ਬਾਕੀ ਨਾਲ ਦੀ ਨਾਲ ਇਹਨਾਂ ਦੇ ਇਕੱਲੇ ਇਕੱਲੇ ਦੀ ਇੰਟਰਵਿਊ ਲੈ ਕੇ ਅਸੀਂ ਤੁਹਾਡੇ ਕੋਲ ਲੈ ਕੇ ਆਵਾਂਗੇ। ਅੱਜ ਅਸੀਂ ਇਹਨਾਂ ਨੂੰ ਮਿਲੇ ਆ ਤੇ ਇਹਨਾਂ ਦਾ ਪੂਰਾ ਆਪਾਂ ਸਹਿਯੋਗ ਦੇਣਾ। ਪ੍ਰਬੰਧਕ ਕਮੇਟੀਆਂ ਕੋਲ ਪਰਸਨਲੀ ਤੌਰ ਤੇ ਵੀ ਜਾਵਾਂਗੇ। ਇਹ ਸਾਡੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਜੋ ਅੱਜ ਇਹ ਧਰਮੀ ਫੌਜੀਆਂ ਨੂੰ ਸਨਮਾਨਿਤ ਕੀਤਾ ਗਿਆ, ਇਹ UK ਤੇ ਯੂਰਪ ਦੀਆਂ ਸਮੁੱਚੀਆਂ ਸੰਗਤਾਂ, ਸਮੁੱਚੀਆਂ ਪ੍ਰਬੰਧਕ ਕਮੇਟੀਆਂ ਤੇ ਸਮੁੱਚੀਆਂ ਜਥੇਬੰਦੀਆਂ ਵੱਲੋਂ ਆ। ਇਹ ਜਿਹੜਾ ਅੱਜ ਦਾ ਸਨਮਾਨ ਹੈ ਨਾ, UK ਤੇ ਯੂਰਪ ਦੀਆਂ ਸਮੁੱਚੀਆਂ ਸੰਗਤਾਂ ਤੇ ਸਮੁੱਚੀਆਂ ਜਥੇਬੰਦੀਆਂ ਤੇ ਪ੍ਰਬੰਧਕ ਕਮੇਟੀਆਂ ਵੱਲੋਂ ਇਹ ਸਨਮਾਨਿਤ ਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡੀ ਕੁਰਬਾਨੀ ਅੱਗੇ ਸਾਡਾ ਸਿਰ ਝੁਕਦਾ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਯੂਰਪ ਦੀਆਂ ਤੇ UK ਦੀਆਂ, ਇੰਗਲੈਂਡ ਦੀਆਂ ਸੰਗਤਾਂ, ਜਿਹੜਾ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਉਹਦੇ ਨਾਲ ਵੱਧ ਚੜ੍ਹ ਕੇ ਤਨ ਤੇ ਮਨ ਧਨ ਦੇ ਨਾਲ ਤੁਹਾਡਾ ਸਹਿਯੋਗ ਦਿੱਤਾ ਜਾਊਗਾ। ਜਿੱਦਾਂ ਦਾ ਵੀ ਤੁਸੀਂ ਸਾਨੂੰ ਦੱਸੋਗੇ, ਅਸੀਂ ਬਿਲਕੁਲ ਤੁਹਾਡੇ ਨਾਲ ਚੱਲਾਂਗੇ।
ਮੈਂ ਸਿੱਖ ਧਰਮ ਫੈਡਰੇਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ। UK ਤੋਂ ਆਏ ਭਾਈ ਬਲਦੇਵ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਔਰ ਜਿੰਨੇ ਵੀ ਬਾਹਰ ਦੇ ਮੁਲਕ ਨੇ, ਸਾਰਿਆਂ ਦਾ ਅਸੀਂ ਆਲ ਵਰਲਡ ਦਾ ਜਿਹੜਾ ਵਾ ਸਤਿਕਾਰ ਕਰਦੇ ਹਾਂ, ਕਿਉਂਕਿ ਕਮੀਆਂ ਵਿੱਚ ਕੁਛ ਰਹਿ ਜਾਂਦੀਆਂ, ਹਰ ਚੀਜ਼ ਦੇ ਵਿੱਚ ਕਮੀ ਰਹਿੰਦੀ ਆ। ਜਿਉਂ ਜੂਨ 1984 ਦਾ ਅਟੈਕ ਹੋਇਆ ਤੇ ਉਹਦੇ ਬਾਰੇ ਬਾਅਦ ਦੀ ਜਿਹੜੀ ਆ ਸੰਗਤ ਉਹ ਬਹੁਤ ਵਿਚਾਰ ਦੇ ਵਿੱਚ ਵਾ ਔਰ ਉਹਨਾਂ ਦੇ ਵੱਸ ਦੀ ਜਿਹੜੀ ਗੱਲ ਚੱਲਦੀ ਹੈ, ਵੱਸ ਦੀ ਇਹ ਹੁੰਦੀ ਹੈ ਕਿ ਫੰਡ ਨੂੰ ਇਕੱਠਾ ਕਰਨਾ ਔਰ ਇਹਨਾਂ ਤੱਕ ਪਹੁੰਚਾਉਣਾ। ਲੇਕਿਨ ਕਈ ਵਿੱਚ ਇਹੋ ਜਿਹੇ ਰੁਕਾਵਟਾਂ ਆਈਆਂ ਜਿਹਦੇ ਨਾਲ ਨਹੀਂ ਹੋਇਆ। ਸਨ 12 ਦੇ ਵਿੱਚ ਚੈਨਲ ਦੇ ਮਾਲਕ ਸਰਦਾਰ ਰਣਧੀਰ ਸਿੰਘ ਜੀ ਨੇ 16 ਕਰੋੜ ਰੁਪਈਆ ਭੇਜਿਆ ਸੀ, ਜਿਹੜਾ ਕੁਛ ਉਣਤਾਈਆਂ ਕਰਕੇ ਤੇ ਸਾਡੇ ਆਪਸ ਵਿੱਚ ਧਰਮੀ ਫੌਜੀ ਪਾਟੋ ਤਾੜ ਕਰਕੇ ਉਹ ਜਿਹੜਾ ਸੀ ਨਹੀਂ ਵੰਡਿਆ ਗਿਆ। ਔਰ ਅੱਜ ਜਿਹੜਾ ਵਾ ਭਾਈ ਬਲਦੇਵ ਸਿੰਘ ਜੀ ਨੇ ਆ ਕੇ ਸਾਡਾ ਦਰਦ ਸੁਣਿਆ, ਦਰਦ ਅੱਖੀਂ ਵੇਖ ਕੇ, ਕੰਨੀਂ ਸੁਣ ਕੇ ਅੱਜ ਜਿਹੜਾ ਸੀ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਜਿਹੜੀ ਅੱਜ ਦੀ ਹਾਲਾਤ, ਮੈਂ ਥੋੜ੍ਹੀ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਜਿੱਦਾਂ ਸਰਕਾਰ ਨੋਟੀਫਿਕੇਸ਼ਨ ਕਰਦੀ ਆ, ਫੌਜੀ ਬੰਦਾ ਸੁਣੇ ਤੇ ਉਹ ਸੁਣ ਲੇ ਕਿ ਜਿੱਦਾਂ ਗੌਰਮੈਂਟ ਦੇ ਵਿੱਚ BRO ਹੁੰਦਾ ਵਾ, ਸ਼੍ਰੋਮਣੀ ਕਮੇਟੀ ਵਿੱਚ ਮਤਾ ਪੈਂਦਾ ਕਿ ਆਹ ਅੱਜ ਤੋਂ ਲੈ ਕੇ ਕਾਨੂੰਨ ਹੋਇਆ। ਸ਼੍ਰੋਮਣੀ ਕਮੇਟੀ ਨੇ ਸਨ 21 ਦੇ ਵਿੱਚ ਇੱਕ ਮਤਾ ਪਾਇਆ ਸੀ ਕਿ ਧਰਮੀ ਫੌਜੀ ਜਿਹੜੇ ਨੇ, 285 ਧਰਮੀ ਫੌਜੀ ਨੇ, ਬਾਕੀ ਕੋਈ ਨਹੀਂ। ਉਹਦੇ ਬਾਬਤ ਸਾਡੀ ਗੱਲ ਚੱਲੀ ਤੇ ਸਾਡੀ ਜਾ ਕੇ ਜੁਲਾਈ 23 ਦੇ ਵਿੱਚ ਮੀਟਿੰਗ ਹੁੰਦੀ ਆ ਸਬ ਕਮੇਟੀ ਨਾਲ। ਉਦੋਂ ਇਹਨਾਂ ਨੇ ਪਾਤਾ ਵੀ 262 ਧਰਮੀ ਫੌਜੀ ਨੇ। ਫਿਰ ਅਸੀਂ ਜਾ ਕੇ ਤੇ ਉਸ ਚੀਜ਼ ਦਾ ਹੱਕ ਮੰਗਣ ਲੱਗੇ ਤੇ ਸਾਡੀ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਸਾਹਿਬ ਨਾਲ ਮੀਟਿੰਗ ਹੁੰਦੀ ਆ ਅਕਤੂਬਰ 24 ਨੂੰ, 24 ਦੇ ਵਿੱਚ, 23 ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ 309 ਧਰਮੀ ਫੌਜੀ ਪਾ ਲਏ ਨੇ। ਹੁਣ ਸਾਡੀ ਹੋਈ ਆ ਪਿਛਲੇ ਸਾਲ 24 ਦੇ ਵਿੱਚ 1 ਜੁਲਾਈ ਨੂੰ। ਉਹਦੇ ਵਿੱਚ ਅਸੀਂ ਮੰਗ ਕੀਤੀ ਕਿ ਸਰ, ਸਾਡਾ ਜਿਹੜਾ ਤੁਸੀਂ ਪਾਉਂਦੇ ਜੇ ਕਿ 262 ਜਾਂ 285 ਜਾਂ 309 ਧਰਮੀ ਫੌਜੀ ਨੇ, ਹਜ਼ਾਰਾਂ ਬੰਦਿਆਂ ਨੇ ਬੈਰਕਾਂ ਛੱਡੀਆਂ ਨੇ, ਸਾਰਿਆਂ ਨੂੰ ਧਰਮੀ ਫੌਜੀ ਮੰਨਿਆ ਜਾਏ, ਜਿਹੜਾ ਵੀ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਆ ਗਿਆ, ਉਹਨੂੰ ਧਰਮੀ ਫੌਜੀ ਮੰਨਿਆ ਜਾਏ। ਤੇ ਇਹਨਾਂ ਗੋਲਮੋਲ ਜਿਹਾ ਕਰਕੇ ਕਰਤਾ ਕਿ ਧਰਮੀ ਫੌਜੀ ਮੰਗ ਕੀਤੀ ਕਿ ਸਾਡੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਵੇ। ਔਰ ਇਹਨਾਂ ਨੇ, ਸਾਡੀ ਸ਼੍ਰੋਮਣੀ ਕਮੇਟੀ ਜਿਹੜੀ ਆ, ਅੰਤਰਿਮ ਕਮੇਟੀ ਜਿਹੜੀ ਆ, ਉਹਦੇ ਵਿੱਚ 518 ਨੰਬਰ ਇਹਨਾਂ ਨੇ ਮਤਾ ਪਾਇਆ ਕਿ ਸ਼੍ਰੋਮਣੀ ਕਮੇਟੀ ਇਹਦਾ ਸ਼ਲਾਘਾ ਕਰਦੀ ਆ। ਸ਼ਲਾਘਾ ਕਰਨ ਦਾ ਤੇ ਧਰਮੀ ਫੌਜੀ ਮੰਨਣ ਦਾ ਦਿਨ ਰਾਤ ਫਰਕ ਆ। ਹੁਣ ਵੀ ਸਾਡੀ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਨਾਲ ਗੱਲ ਚੱਲ ਰਹੀ ਆ, ਪਰ ਮੰਨਣ ਨੂੰ ਉਹ ਤਿਆਰ ਨਹੀਂ। ਪਰ ਇੱਥੇ ਮੈਂ ਬੇਨਤੀ ਕਰਦਾ ਕਿ ਜਿੱਥੇ ਸਾਨੂੰ ਸਾਡੀ ਸਿੱਖ ਸੰਸਥਾ ਨੇ ਸਾਨੂੰ ਧਰਮੀ ਫੌਜੀ ਮੰਨਣਾ ਸੀ, ਸਾਨੂੰ ਸਤਿਕਾਰ ਤੇ ਮਾਣ ਦੇਣਾ ਸੀ, ਉੱਥੇ ਸਾਡੇ ਬਾਰ-ਬਾਰ ਮਤੇ ਤੇ ਮਤਾ ਪਾ ਕੇ ਸਾਨੂੰ ਇਹ ਇੱਕ ਮਤਲਬ ਕਿ ਕਹਿਣ ਤੋਂ ਭਾਵ ਕਿ ਅਸੀਂ ਪੈਨਸ਼ਨ ਆਏ ਹੋਈਏ ਬੰਦੇ ਤੇ ਸਾਬਕਾ ਫੌਜੀ ਖਵਾਈਏ। ਸਾਨੂੰ ਨਾ ਇਹਨਾਂ ਨੇ ਸਾਬਕਾ ਫੌਜੀ ਰਹਿਣ ਦਿੱਤਾ ਤੇ ਨਾ ਸਾਨੂੰ ਧਰਮੀ ਫੌਜੀ ਰਹਿਣ ਦਿੱਤਾ। ਔਰ ਮੈਂ ਦੋਵੇਂ ਹੱਥ ਜੋੜ ਕੇ ਭਾਈ ਬਲਦੇਵ ਸਿੰਘ ਦੀ ਹਾਜ਼ਰੀ ਦੇ ਵਿੱਚ ਮੈਂ ਸਾਰੇ UK ਨੂੰ ਬੇਨਤੀ ਕਰਦਾ, ਸਾਰੇ ਦੇਸ਼ਾਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਕੇ ਉਹ ਮਤੇ ਜਿਹੜੇ ਕੈਂਸਲ ਕਰਾਓ। ਅਗਰ ਉਹ ਮਤੇ ਨਹੀਂ ਕੈਂਸਲ ਕਰਦੀ ਤੇ ਉਹਨੂੰ ਦੱਸੋ ਜਿਹੜੀ ਇਹਨਾਂ ਦੀ ਸਾਈਡ ਵਾ ਸ਼੍ਰੋਮਣੀ ਕਮੇਟੀ ਦੀ, ਉਹ ਚਾਰੇ ਮਤੇ ਜਿਹੜੀ ਲੋਡ ਕਰੇ ਤੇ ਸੰਗਤ ਜਿਹੜੀ ਆਪੇ ਪੜ੍ਹ ਲੇ ਕਿ ਸਾਡਾ ਸਤਿਕਾਰ ਕਿੰਨਾ ਵਾ ਕਰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।